ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਾਢੇ ਤਿੰਨ ਸੌ ਖਾਲਸਾਈ ਪਰੰਪਰਾਵਾਂ ਅਨੁਸਾਰ ਮਨਾਈ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਜਿੱਥੇ ਦੇਸ਼ ਭਰ ਅੰਦਰ ਵੱਡੇ ਸ਼ਹਿਰਾਂ ਵਿੱਚ ਗੁਰਮਤਿ ਸਮਾਗਮ ਕੀਤੇ ਜਾਣਗੇ, ਉੱਥੇ ਹੀ ਵਿਸ਼ੇਸ਼ ਤੌਰ ਤੇ ਸ਼ਹੀਦੀ ਨਗਰ ਕੀਰਤਨ ਵੀ ਸਜਾਏ ਜਾ ਰਹੇ ਨੇ। ਸੰਬੰਧੀ ਸਮਾਗਮਾਂ ਦੀ ਤਫਸੀਲ ਜਾਰੀ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder singh dhami ਨੇ ਦੱਸਿਆ ਕਿ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਪਾਵਨ ਅਸਥਾਨ ਗੁਰਦੁਆਰਾ ਧੋਬੜੀ ਸਾਹਿਬ ਆਸਾਮ ਤੋਂ ਵਿਸ਼ਾਲ ਕੌਮੀ ਨਗਰ ਕੀਰਤਨ ਇੱਕੀ ਅਗਸਤ ਨੂੰ ਆਰੰਭ ਹੋਵੇਗਾ। ਮੀਡੀਆ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਧਾਮੀ ਨੇ ਕਿਹਾ ਕਿ ਇਹ ਸ਼ਹੀਦੀ ਨਗਰ ਕੀਰਤਨ Dharam Het Saka Jina Kia ਦੇ ਸਿਰਲੇਖ ਹੇਠ ਭਾਰਤ ਦੇ ਵੀਹ ਸੂਬਿਆਂ ਵਿੱਚ ਹੁੰਦਾ ਹੋਇਆ ਤੇਈ ਨਵੰਬਰ ਨੂੰ ਸ੍ਰੀ ਆਨੰਦਪੁਰ ਸਾਹਿਬ ਵਿਖੇ ਸੰਪੰਨ ਹੋਵੇਗਾ।
ਸਾਡੇ ਸੈਮੀਨਾਰ ਜਿਹੜੇ ਆ, ਉਹ ਵੀ ਅਸੀਂ ਵੱਖ-ਵੱਖ ਤਰੀਕਾਂ ਨੂੰ ਨਿਰਧਾਰਤ ਕੀਤੇ। ਇੱਕ ਤਾਂ ਅਨੰਦਪੁਰ ਸਾਹਿਬ ਹੋਊਗਾ, ਇੱਕ ਇੱਥੇ ਅੰਮ੍ਰਿਤਸਰ ਹੋਊਗਾ। ਉਹ ਤੋਂ ਇਲਾਵਾ ਇੱਕ ਜਿਹੜੇ ਸਾਡੇ ਮਹਾਨ ਨਗਰ ਕੀਰਤਨ, ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਦਾਸੀਆਂ ਤੋਂ ਬਾਅਦ ਜੇ ਸਮੁੱਚੇ ਇਸ ਦੇਸ਼ ਦਾ ਭਰਮਣ ਕੀਤਾ ਤੇ ਉਹ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਇਆ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕੀ ਅਗਸਤ ਵੀਹ ਸੌ ਪੱਚੀ ਤੋਂ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਉਹਦੀ ਆਰੰਭਤਾ ਕਰਨ ਜਾ ਰਹੇ ਹਾਂ, ਜਿਹਦੇ ਦੀਵਾਨ ਜਿਹੜੇ ਆ ਉਹ ਵੀਹ ਤਰੀਕ ਨੂੰ ਸ਼ਾਮ ਨੂੰ ਧੋਬੜੀ ਸਾਹਿਬ ਲੱਗਣਗੇ ਤੇ ਇੱਕੀ ਤਰੀਕ ਅੰਮ੍ਰਿਤ ਵੇਲੇ ਅਰਦਾਸਾਂ ਬੇਨਤੀਆਂ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਉਹ ਮਹਾਨ ਨਗਰ ਕੀਰਤਨ, ਜਿਹੜਾ ਮੈਂ ਕਹਿ ਸਕਦਾ ਕਿ ਇਸ ਦੇਸ਼ ਦਾ ਤਿੰਨ ਚੌਥਾਈ ਹਿੱਸਾ ਜਿਹੜਾ ਉਹ ਤੈਅ ਕਰੂਗਾ, ਵੀਹ ਸਟੇਟਾਂ ਦੇ ਵਿੱਚ ਹੀ ਹੋ ਕੇ ਉਹ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕੀ ਤਰੀਕ ਨੂੰ ਧੋਬੜੀ ਸਾਹਿਬ ਤੋਂ ਆਰੰਭ ਹੋਊਗਾ ਤੇ ਬਾਈ ਤਰੀਕ ਨੂੰ ਸਿਲੀਗੁੜੀ ਬੰਗਾਲ ਵਿਖੇ ਪਹੁੰਚੂਗਾ। ਤੇਈ ਤਰੀਕ ਨੂੰ ਗੁਰੂ ਕਾ ਬਾਗ ਮੰਗਲਵਾੜ ਮਾਲਦਾ ਬੰਗਾਲ ਦੇ ਵਿੱਚ, ਤੇ ਫਿਰ ਚੌਵੀ ਪੱਚੀ ਤਿੰਨ ਦਿਨ ਦਾ ਇਹ ਲਗਾਤਾਰ ਬੰਗਾਲ ਦਾ ਪ੍ਰੋਗਰਾਮ ਹੈ, ਕਿਉਂਕਿ ਵੱਡਾ ਸਟੇਟ ਆ, ਉਹਦੇ ਵਿੱਚ ਇਹ ਤਿੰਨ ਦਿਨ ਦਾ ਸਾਡਾ ਸਮਾਗਮ ਚੱਲੂਗੇ ਆਪਣੇ ਨਗਰ ਕੀਰਤਨ ਦੇ ਰੂਪ ਵਿੱਚ। ਤੇ ਛੱਬੀ ਤਰੀਕ ਨੂੰ ਗੁਰੂ ਨਾਨਕ ਆਸਨਸੋਲ ਬੰਗਾਲ, ਸ੍ਰੀ ਗੁਰੂ ਨਾਨਕ ਦਰਬਾਰ ਆਸਨਸੋਲ ਬੰਗਾਲ ਦੇ ਵਿੱਚ। ਸਤਾਈ ਤਰੀਕ ਨੂੰ ਇਹ ਸਾਕਚੀ ਜਮਸ਼ੇਦਪੁਰ ਟਾਟਾ ਨਗਰ ਦੇ ਵਿੱਚ ਉੱਥੇ ਸਤਾਈ ਤਰੀਕ ਨੂੰ ਪਹੁੰਚੂਗਾ ਤੇ ਅਠਾਈ ਤਰੀਕ ਨੂੰ ਸ੍ਰੀ ਗੁਰੂ ਸਿੰਘ ਸਭਾ ਰਾਂਚੀ ਝਾਰਖੰਡ ਵਿਖੇ ਉਨੱਤੀ ਤਰੀਕ ਨੂੰ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਇਹ ਉਨੱਤੀ ਤਰੀਕ ਨੂੰ ਪਹੁੰਚੂਗਾ ਉੱਥੇ, ਤੇ ਤੀਹ ਤਰੀਕ ਨੂੰ ਗੁਰਦੁਆਰਾ ਚਾਚਾ ਫੱਗੂਮਲ ਜੀ ਰੋਹਤਾਸ ਬਿਹਾਰ ਦੇ ਵਿੱਚ ਉੱਥੇ ਪਹੁੰਚੂਗਾ, ਤੇ ਇਕੱਤੀ ਤਰੀਕ ਨੂੰ ਗੁਰੂ ਕਾ ਬਾਗ ਬਨਾਰਸ ਉੱਤਰ ਪ੍ਰਦੇਸ਼ ਦੇ ਵਿੱਚ। ਇਹ ਸਾਡੇ ਪਹਿਲੇ ਪੜਾਅ ਦੇ ਅਸਥਾਨ ਆ ਜਿਹੜੇ ਇੱਕੀ ਤੋਂ ਸ਼ੁਰੂ ਹੋ ਕੇ ਇਕੱਤੀ ਤੱਕ ਇਹ ਤੁਹਾਨੂੰ ਦਿੱਤੇ ਆ। ਤੇ ਦੂਸਰਾ ਸਾਡਾ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਮਟਨ ਸਾਹਿਬ ਜੰਮੂ ਤੋਂ, ਕਸ਼ਮੀਰ ਤੋਂ, ਜਿਹੜਾ ਅਸੀਂ ਰੂਟ ਤਾਂ ਉਹਦਾ ਨਿਰਧਾਰਤ ਕੀਤਾ, ਪਰ ਦਿਨਾਂ ਦਾ ਉਹਦੇ ਵਿੱਚ ਅਸੀਂ ਨਹੀਂ ਵੇਰਵਾ ਰੱਖਿਆ, ਅੱਗੇ ਪਿੱਛੇ ਵੀ ਹੋ ਸਕਦਾ। ਉਹਦੀ ਵੀ ਸਮਾਪਤੀ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ। ਤੀਸਰਾ ਮਹਾਨ ਨਗਰ ਕੀਰਤਨ ਸਾਡਾ ਜਿਹੜਾ ਉਹ ਗੁਰਦੁਆਰਾ ਸੀਸਗੰਜ ਦਿੱਲੀ ਤੋਂ ਉਹ ਆਰੰਭ ਹੋ ਕੇ ਰੰਗਰੇਟਾ ਗੁਰੂ ਕਾ ਬੇਟਾ ਭਾਈ ਸਾਹਿਬ ਭਾਈ ਜੈਤਾ ਜੀ ਉਸ ਰਾਸਤੇ ਤੋਂ, ਜਿਸ ਰਾਸਤੇ ਤੋਂ ਸਤਿਗੁਰੂ ਜੀ ਦਾ ਸੀਸ ਲੈ ਕੇ ਆਏ, ਉਹ ਦਿੱਲੀ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਉਹ ਪਹੁੰਚੂਗਾ, ਤੇ ਉਸੇ ਰਾਸਤੇ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਪ੍ਰਾਰੰਭ ਹੋ ਕੇ ਅਠਾਈ ਤਰੀਕ ਨੂੰ, ਅਠਾਈ ਨਵੰਬਰ ਨੂੰ ਕੀਰਤਪੁਰ ਸਾਹਿਬ ਪਹੁੰਚੂਗਾ। ਸੰਗਤ ਨੂੰ ਬੇਨਤੀ ਆ, ਉਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਨਿਰਮਲੇ ਮਹਾਂਪੁਰਸ਼, ਉਹ ਤੋਂ ਇਲਾਵਾ ਸੇਵਾ ਪੰਥੀ, ਉਦਾਸੀਨ ਸੰਪਰਦਾ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹ ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜਾ ਆ ਉਹ ਯੋਗਦਾਨ ਪਾਉਣ।